ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
Dalla ਜੀ, ਗੱਲ ਪੰਜਾਬ ਦੇ congress ਸੰਗਠਨ ਦੀ ਕਰੀਏ ਤਾਂ ਲਗਾਤਾਰ congress ਪਾਰਟੀ ਵੱਲੋਂ ਪੰਜਾਬ ਦੇ ਵਿੱਚ ਲੀਡਰਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਸੀ ਕਿ ਉਹ ਆਪਣੇ ਹੀ ਦਮ ਦੇ ਉੱਪਰ ਸੀਟਾਂ ਤੇ ਚੋਣਾਂ ਲੜਨਗੇ, ਸਾਰੀਆਂ ਸੀਟਾਂ ਦੇ ਉੱਪਰ ਚੋਣਾਂ ਲੜਨਗੇ। ਪਰ ਜਦ ਹੁਣ ਗੱਲ ਉਮੀਦਵਾਰਾਂ ਦੇ ਨਾਵਾਂ ਦੇ ਐਲਾਨ ਕਰਨ ਦੀ ਆ ਰਹੀ ਹੈ ਤਾਂ ਹੁਣ ਤੱਕ ਜੋ ਹੈ ਉਹ ਆਪਣੇ ਸਾਰੇ ਉਮੀਦਵਾਰਾਂ ਦੇ ਨਾਂ ਤੈਅ ਨਹੀਂ ਕਰ ਪਾ ਰਹੇ ਨੇ। ਸੋ ਬਹੁਤ ਵੱਡਾ ਰੌਲਾ ਜ਼ਰੂਰ ਪੈਂਦਾ ਨਜ਼ਰ ਆ ਰਿਹਾ ਹੈ congress ਪਾਰਟੀ ਵਿੱਚ ਪੰਜਾਬ ਦੇ ਵਿੱਚ, ਤੇ ਇਹ ਵੀ ਖਬਰਾਂ ਸੁਣਨ ਦੇ ਵਿੱਚ ਆਈਆਂ ਨੇ ਕਿ ਪਾਰਟੀ ਹਾਈ ਕਮਾਂਡ ਤੋਂ ਉਹਨਾਂ ਨੇ ਹਲੇ ਹੋਰ ਹੋਰ ਸਮਾਂ ਵੀ ਮੰਗਿਆ ਤਾਂ ਕਿ ਉਮੀਦਵਾਰਾਂ ਦੇ ਨਾਂ ਤੈਅ ਕੀਤੇ ਜਾ ਸਕਣ। ਸੋ ਆਖਿਰ ਇਹ ਰੌਲਾ ਕੀ ਪਿਆ ਹੋਇਆ ਹੈ? ਆਖਿਰ ਕਿਉਂ congress ਪਾਰਟੀ ਦੇ ਵਿੱਚ ਇੰਨੀ ਦੇਰੀ ਲੱਗ ਰਹੀ ਹੈ ਪੰਜਾਬ ਦੇ ਵਿੱਚ ਆਪਣੇ ਸਾਰੇ ਉਮੀਦਵਾਰਾਂ ਦੇ ਨਾਂ ਤੈਅ ਕਰਨ ਨੂੰ ਲੈ ਕੇ?
ਹਰਜੋਤ ਜੀ, ਬਹੁਤ ਅਹਿਮ ਤੁਸੀਂ ਸਵਾਲ ਕੀਤਾ, ਕਿਉਂਕਿ ਜਦੋਂ ਗੱਲ india ਗਠਬੰਧਨ ਦੇ ਵਿੱਚ aam aadmi party ਦੇ ਨਾਲ ਸੀਟਾਂ ਦੀ ਵੰਡ ਦੀ ਸੀ ਤੇ ਸ਼ੁਰੂਆਤ ਦੇ ਵਿੱਚ aam aadmi party ਵੀ ਚਾਹੁੰਦੀ ਸੀ ਕਿ punjab ਦੇ ਵਿੱਚ congress ਔਰ aam aadmi party ਮਿਲ ਕੇ ਚੋਣਾਂ ਲੜਨ, ਔਰ ਅਗਰ punjab 'ਚ aap ਔਰ congress ਦਾ ਗਠਬੰਧਨ ਹੋ ਗਿਆ ਹੁੰਦਾ ਤੇ ਮੈਂ ਉਸ ਵੇਲੇ ਵੀ ਕਿਹਾ ਸੀ ਕਿ ਨਿਸ਼ਚਿਤ ਤੌਰ ਤੇ ਸਾਰੀਆਂ ਸੀਟਾਂ ਤੇ ਵੱਡੇ ਦਾਅਵੇਦਾਰ ਬਣ ਜਾਂਦੇ india ਗਠਬੰਧਨ ਦੇ ਸਾਰੇ ਉਮੀਦਵਾਰ। ਪਰ punjab ਦੀ congress ਨੇ ਲਗਾਤਾਰ ਇਹ ਕਿਹਾ ਕਿ ਅਸੀਂ ਆਪਣੇ ਦਮ ਤੇ ਚੋਣਾਂ ਲੜਾਂਗੇ, ਅਸੀਂ ਕਿਸੇ ਕੀਮਤ ਤੇ aam aadmi party ਦੇ ਨਾਲ ਸਮਝੌਤਾ ਨਹੀਂ ਕਰਨਾ, ਔਰ ਹਾਈ ਕਮਾਂਡ ਨੇ punjab ਦੇ ਸੰਗਠਨ ਦੀ ਗੱਲ ਮੰਨੀ ਵੀ। ਪਰ ਹੁਣ ਪਤਾ ਲੱਗਿਆ ਕਿ congress ਦੀ ਹਾਈ ਕਮਾਂਡ ਕਿਤੇ ਨਾ ਕਿਤੇ ਚਿੰਤਿਤ ਵੀ ਹੈ punjab ਦੇ ਵਿੱਚ ਜੋ ਕੁਝ ਵਾਪਰ ਰਿਹਾ ਹੈ, ਔਰ ਇਹ ਪਤਾ ਲੱਗਿਆ ਕਿ ਉਹ ਨਾਰਾਜ਼ ਵੀ ਨੇ ਹਾਈ ਕਮਾਂਡ ਦੇ ਲੀਡਰ, ਕਿਉਂਕਿ ਲਗਾਤਾਰ punjab ਦੇ ਵਿੱਚ ਟਿਕਟਾਂ ਦੀ ਵੰਡ ਨੂੰ ਲੈ ਕੇ ਵੱਡੇ ਮਤਭੇਦ, ਵੱਡੇ ਰੌਲੇ, ਔਰ ਸਾਰੇ ਲੀਡਰ ਭਾਵੇਂ ਉਹ ਸਿਟਿੰਗ ਐਮਪੀ ਨੇ, ਭਾਵੇਂ ਟਿਕਟਾਂ ਦੇ ਦਾਅਵੇਦਾਰ ਨੇ, ਭਾਵੇਂ ਐਕਸ ਐਮਪੀ ਨੇ, ਐਕਸ ਮਿਨਿਸਟਰ ਨੇ, ਹਰ ਕੋਈ ਆਪਣੇ ਆਪਣੇ ਵੱਡੇ ਲੀਡਰ ਦੇ ਨਾਲ ਰਾਬਤਾ ਬਣਾ ਰਿਹਾ ਹੈ, ਆਪਣੇ ਆਪਣੇ ਸਿਆਸੀ ਗੁਰੂ ਨਾਲ ਰਾਬਤਾ ਬਣਾ ਰਿਹਾ ਹੈ, ਔਰ ਜਿਸ ਤਰ੍ਹਾਂ ਦੀ ਤਸਵੀਰ congress ਦੀ ਹਾਈ ਕਮਾਂਡ ਕੋਲੇ ਜਾ ਰਹੀ ਹੈ ਉਸ ਤੋਂ ਉਹ ਨਿਸ਼ਚਿਤ ਤੌਰ ਤੇ ਬਹੁਤੇ ਜ਼ਿਆਦਾ ਸੰਤੁਸ਼ਟ ਨਹੀਂ ਹੈ। ਔਰ ਪਤਾ ਲੱਗਿਆ ਕਿ punjab ਦੇ ਸੰਗਠਨ ਦੇ ਲੋਕ ਸਕਰੀਨਿੰਗ ਕਮੇਟੀ ਤੋਂ ਵੀ ਹੋਰ ਵਕਤ ਮੰਗ ਕੇ ਆਏ ਨੇ, ਕਿਉਂਕਿ ਇਹ ਮੰਨਿਆ ਜਾ ਰਿਹਾ ਕਿ ਪਿਛਲੀ ਸਕਰੀਨਿੰਗ ਕਮੇਟੀ ਦੀ ਬੈਠਕ ਦੇ ਵਿੱਚ ਨਾਮ ਦਿੱਤੇ ਜਾਣੇ ਸੀ, ਪਰ ਪਤਾ ਲੱਗਿਆ ਕਿ ਹੋਰ ਵਕਤ ਮੰਗ ਕੇ ਆਏ ਨੇ punjab ਦੇ ਸੰਗਠਨ ਦੇ ਲੀਡਰ ਕਿ ਸਾਨੂੰ ਹੋਰ ਵਕਤ ਚਾਹੀਦਾ ਨਾਮ ਫਾਈਨਲ ਕਰਨ ਦੇ ਲਈ। ਔਰ ਕਿਤੇ ਨਾ ਕਿਤੇ ਤਰਕ ਇਹ ਵੀ ਦਿੱਤਾ ਗਿਆ ਕਿ ਅਸੀਂ ਅਕਾਲੀ ਭਾਜਪਾ ਦਾ ਜਿਹੜਾ ਸੰਭਾਵੀ ਗੱਠਜੋੜ ਹੈ, ਗੱਠਜੋੜ ਦੀ ਜਿਹਦੀ ਬਹੁਤ ਵੱਡੀ ਸੰਭਾਵਨਾ ਹੈ, ਅਸੀਂ ਉਹਦਾ ਵੀ ਇੰਤਜ਼ਾਰ ਕਰ ਰਹੇ ਹਾਂ। ਅਕਾਲੀ bjp ਗੱਠਜੋੜ ਦੇ ਵਿੱਚ ਕਿਵੇਂ ਟਿਕਟਾਂ ਵੰਡੀਆਂ ਜਾਂਦੀਆਂ ਨੇ, ਅਸੀਂ ਉਸ ਹਿਸਾਬ ਨਾਲ ਫੈਸਲੇ ਕਰਾਂਗੇ, ਪਰ ਚੋਣ ਜ਼ਾਬਤਾ ਲੱਗਣ ਵਾਲਾ ਹੈ ਔਰ ਇਹ ਗੱਲ ਬੜੀ ਸਾਫ਼ ਹੈ ਕਿ ਮਈ 'ਚ ਨਵੀਂ ਸਰਕਾਰ, ਮਈ ਦੇ ਅੰਤ ਤੱਕ ਨਵੀਂ ਸਰਕਾਰ ਬਣ ਜਾਣੀ ਹੈ। ਸੋ ਜੇ ਚੋਣ ਜ਼ਾਬਤਾ ਵੀ ਲੱਗਦਾ ਹੈ ਤੇ ਘੱਟੋ ਘੱਟ ਸਿਰਫ ਇੱਕ ਮਹੀਨੇ ਦਾ ਵਕਤ ਮਿਲੇਗਾ ਔਰ ਜੋ ਮੌਜੂਦਾ ਸਥਿਤੀਆਂ ਨੇ, ਅਗਰ ਪੰਜ ਸੱਤ ਦਿਨਾਂ ਦੇ ਵਿੱਚ ਵੀ ਚੋਣ ਜ਼ਾਬਤਾ ਲੱਗਦਾ ਹੈ ਤੇ congress ਦੀਆਂ ਟਿਕਟਾਂ ਨੂੰ ਘੱਟੋ ਘੱਟ ਦਸ ਪੰਦਰਾਂ ਦਿਨ ਲੱਗਣ ਦੇ ਹਲੇ ਵੀ ਸ਼ੰਕੇ ਨੇ। ਸੋ ਅਗਰ congress ਪੰਦਰਾਂ ਦਿਨਾਂ ਬਾਅਦ ਆਪਣੇ ਕੈਂਡੀਡੇਟਾਂ ਦੀਆਂ ਟਿਕਟਾਂ ਅਨਾਉਂਸ ਕਰੇਗੀ ਤੇ ਇਹ congress ਦੇ ਲਈ ਬਹੁਤ ਔਖੀ ਸਥਿਤੀ ਵਾਲੀ ਗੱਲ ਬਣੇਗੀ, ਕਿਉਂਕਿ ਜਿਹੜੀਆਂ ਪਹਿਲੀਆਂ ਉਨਤਾਲੀ ਸੀਟਾਂ ਅਨਾਉਂਸ ਕੀਤੀਆਂ ਗਈਆਂ ਨੇ, ਉਹਦੇ ਵਿੱਚ ਉੱਤਰ ਭਾਰਤ ਤੋਂ ਕੋਈ ਨਹੀਂ, ਉਹਦੇ ਵਿੱਚ punjab ਤੋਂ ਕੋਈ ਨਹੀਂ। ਹੁਣ congress ਦੀ ਦੂਜੀ ਸੂਚੀ ਦਾ ਇੰਤਜ਼ਾਰ ਹੈ ਔਰ ਮੰਨਿਆ ਜਾ ਰਿਹਾ ਹੈ ਕਿ congress ਦੀ ਦੂਜੀ ਸੂਚੀ ਵੀ ਜਲਦ ਆਉਣ ਵਾਲੀ ਹੈ ਔਰ ਅਗਰ ਦੂਜੀ ਸੂਚੀ ਵਿੱਚ ਵੀ punjab ਤੋਂ ਕੈਂਡੀਡੇਟਸ ਨਹੀਂ ਆਉਂਦੇ, ਉਮੀਦਵਾਰਾਂ ਦੇ ਨਾਮ ਨਹੀਂ ਆਉਂਦੇ, ਤੇ ਫਿਰ ਬਹੁਤ ਜ਼ਿਆਦਾ ਰੌਲਾ ਟਿਕਟਾਂ ਦੀ ਵੰਡ ਨੂੰ ਲੈ ਕੇ ਹੋਰ ਵੱਧ ਸਕਦਾ ਹੈ। ਔਰ ਇਹ ਵੀ ਗੱਲ ਇੱਥੇ ਸਾਨੂੰ ਯਾਦ ਰੱਖਣੀ ਚਾਹੀਦੀ ਹੈ ਕਿ punjab ਦੇ ਵਿੱਚ congress ਦੇ ਕਈ ਐਮਪੀ ਅਜਿਹੇ ਨੇ ਜਿਹੜੇ ਬਿਲਕੁਲ ਸਾਫ਼ ਸੁਥਰੀ ਛਵੀ ਰੱਖਦੇ ਨੇ, ਇਮਾਨਦਾਰ ਨੇ ਔਰ ਕਿਸੇ ਤਰ੍ਹਾਂ ਦਾ ਉਹਨਾਂ ਤੇ ਕਰਪਸ਼ਨ ਦਾ ਦਾਗ ਨਹੀਂ। ਸੋ ਉਹਨਾਂ ਬਾਰੇ ਵੀ punjab ਦੇ ਸੰਗਠਨ ਨੇ ਉਹਨਾਂ ਦੇ ਬਾਰੇ ਵੀ ਹਾਲੇ ਤੱਕ ਅੰਤਿਮ ਫੈਸਲਾ ਨਹੀਂ ਕੀਤਾ। ਹਾਲਾਂਕਿ ਇਹ ਵੀ ਇੱਕ ਸਵਾਲ ਹੈ ਕਿ ਕੀ congress ਦੀ ਹਾਈ ਕਮਾਂਡ ਕੋਈ ਪਾਲਿਸੀ ਬਣਾਏਗੀ, ਜਿਹੜਾ ਸਿਟਿੰਗ ਮੈਂਬਰ ਪਾਰਲੀਮੈਂਟ ਨੇ, ਕਿ ਉਹਨਾਂ ਦੇ ਵਿੱਚੋਂ ਕਿੰਨਿਆਂ ਨੂੰ ਟਿਕਟਾਂ ਦਿੱਤੀਆਂ ਜਾਣੀਆਂ ਨੇ, ਕਿਹੜੇ ਪੈਰਾਮੀਟਰਸ ਨੇ, ਕਿਸ ਆਧਾਰ ਤੇ ਟਿਕਟਾਂ ਦਿੱਤੀਆਂ ਜਾਣੀਆਂ ਨੇ। ਔਰ ਜਿੱਥੋਂ ਤੱਕ ਮੈਂ congress ਦੇ ਸੰਗਠਨ ਦੀ ਗੱਲ ਕਰਾਂ ਤੇ ਬਹੁਤ ਸਾਰੇ ਲੀਡਰ punjab congress ਦੇ ਸੰਗਠਨ ਦੇ ਰਵੱਈਏ ਨੂੰ ਲੈ ਕੇ ਵੀ ਨਾਖੁਸ਼ ਨੇ। ਉਹਨਾਂ ਨੂੰ ਇਹ ਲੱਗਦਾ ਹੈ ਕਿ ਕਿਉਂ ਸਿਟਿੰਗ ਮੈਂਬਰ ਪਾਰਲੀਮੈਂਟਾਂ ਦੀਆਂ ਟਿਕਟਾਂ ਤੁਰੰਤ ਅਨਾਉਂਸ ਨਹੀਂ ਕੀਤੀਆਂ ਜਾ ਰਹੀਆਂ, ਜਿਨ੍ਹਾਂ ਬਾਰੇ ਇਹ ਮੰਨਿਆ ਜਾਂਦਾ ਕਿ ਉਹਨਾਂ ਦੀ ਟਿਕਟ ਕੱਟਣੀ ਔਖੀ ਹੈ ਔਰ ਉਹ ਇਮਾਨਦਾਰ ਛਵੀ ਵਾਲੇ ਲੀਡਰ ਨੇ, ਸੋ ਉਹਨਾਂ ਨੂੰ ਜਲਦ ਤੋਂ ਜਲਦ ਮੈਦਾਨ 'ਚ ਉਤਾਰਨਾ ਚਾਹੀਦਾ। ਸੋ ਸਿਆਸੀ ਸਫਾਂ ਦੇ ਵਿੱਚ ਇਹ ਸਵਾਲ ਵੀ ਖੂਬ ਚਰਚਾ ਦੇ ਵਿੱਚ ਹੈ ਕਿ ਜਿਹੜਾ congress ਦਾ ਸੰਗਠਨ ਇਕੱਲੇ ਆਪਣੇ ਦਮ ਤੇ ਲੜਨਾ ਚਾਹੁੰਦਾ ਸੀ ਕਿ ਅਸੀਂ aam aadmi ਪਾਰਟੀ ਨਾਲ ਸੀਟਾਂ ਨਹੀਂ ਵੰਡਣੀਆਂ, ਅਗਰ ਵਕਤ ਰਹਿੰਦੇ ਸੀਟਾਂ ਨਹੀਂ ਵੰਡ ਪਾ ਰਿਹਾ, ਕਿਤੇ ਨਾ ਕਿਤੇ ਇਹਨੂੰ ਸੰਗਠਨ ਦੀ ਕਮਜ਼ੋਰੀ ਦੇ ਰੂਪ ਦੇ ਵਿੱਚ ਵੀ ਦੇਖਿਆ ਜਾ ਰਿਹਾ ਹੈ ਔਰ ਕਈ ਤਰ੍ਹਾਂ ਦੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਹਾਲਾਂਕਿ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹ ਖੁੱਲ੍ਹ ਕੇ ਕੁਝ ਨਹੀਂ ਕਹਿ ਰਹੇ, ਮੈਂਬਰ ਪਾਰਲੀਮੈਂਟ ਖੁੱਲ੍ਹ ਕੇ ਕੁਝ ਨਹੀਂ ਕਹਿ ਰਹੇ, ਪਰ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਜਿਹੜੇ ਸਮਰਥਕ ਨੇ, ਜਿਹੜੇ ਪ੍ਰਚਾਰ ਅਭਿਆਨ ਚਲਾਉਣ ਵਾਲੇ ਉਹਨਾਂ ਦੇ ਟੀਮਾਂ ਦੇ ਸਾਥੀ ਨੇ, ਉਹ ਸਾਰੇ congress ਦੇ ਮੌਜੂਦਾ ਸੰਗਠਨ ਦੇ ਰਵੱਈਏ ਤੋਂ ਬੜੇ ਨਾਖੁਸ਼ ਨੇ ਔਰ ਕਈ ਤਾਂ ਸਵਾਲ ਵੀ ਚੱਕਦੇ ਨੇ ਕਿ ਕਈ ਲੋਕ ਜਿਨ੍ਹਾਂ ਤੇ ਆਪਣਿਆਂ ਤੇ ਸਵਾਲ ਨੇ, ਉਹ ਮੈਂਬਰ ਪਾਰਲੀਮੈਂਟਾਂ ਦੀਆਂ ਟਿਕਟਾਂ ਬਾਰੇ ਫੈਸਲਾ ਕਿਵੇਂ ਕਰਨਗੇ। ਸੋ ਇਹ ਬੜੀ ਵਿਚਿੱਤਰ ਜਿਹੀ ਸਥਿਤੀ ਹੈ ਜਿਹੜੀ ਉਹ ਬਣੀ ਹੋਈ ਹੈ। ਪਰ ਸਵਾਲ ਇਹ ਹੈ ਕਿ ਅਗਰ congress ਜਲਦ ਟਿਕਟਾਂ ਦਾ ਐਲਾਨ ਨਹੀਂ ਕਰੇਗੀ ਤੇ congress ਪਛੜ ਸਕਦੀ ਹੈ। ਹਾਲਾਂਕਿ congress ਦੇ ਕਈ ਲੀਡਰ ਇਸ ਗੱਲ ਤੋਂ ਵੀ ਡਰੇ ਹੋਏ ਨੇ ਕਿ ਜੇ ਅਸੀਂ ਟਿਕਟਾਂ ਕੱਟ ਦਿੱਤੀਆਂ ਤੇ ਸਿਟਿੰਗ ਐਮਪੀ ਕਿਤੇ ਦੂਜੇ ਪਾਸੇ ਨਾ ਚਲੇ ਜਾਣ, ਔਰ ਕਈ ਅਜਿਹੇ ਵੀ ਨੇ ਅਗਰ ਉਹਨਾਂ ਨੂੰ ਟਿਕਟਾਂ ਨਾ ਦਿੱਤੀਆਂ, ਭਾਵੇਂ ਉਹ ਅਹੁਦੇਦਾਰ ਨੇ ਜਾਂ ਦਾਅਵੇਦਾਰ ਨੇ, ਅਗਰ ਟਿਕਟਾਂ ਨਾ ਦਿੱਤੀਆਂ ਕਿਤੇ ਉਹ ਦੂਜੇ ਪਾਸੇ ਨਾ ਚਲੇ ਜਾਣ। ਔਰ ਮੈਨੂੰ ਯਾਦ ਆ ਜਾਂਦਾ ਮੱਲਿਕਾਰਜੁਨ ਖੜਗੇ ਜੀ ਦਾ ਉਹ ਭਾਸ਼ਣ ਜਿਹਦੇ ਵਿੱਚ ਉਹਨਾਂ ਨੂੰ ਖਾਲੀ ਕੁਰਸੀਆਂ ਨੂੰ ਸੰਬੋਧਨ ਕਰਨ ਨੂੰ ਮਜਬੂਰ ਹੋਣਾ ਪਿਆ ਸੀ। ਉਦੋਂ ਇਹ ਤਰਕ ਦਿੱਤਾ congress ਦੇ ਲੀਡਰਾਂ ਨੇ ਕਿ ਬਹੁਤ ਲੰਮਾ ਪ੍ਰੋਗਰਾਮ ਹੋ ਗਿਆ ਸੀ ਔਰ ਮੱਲਿਕਾਰਜੁਨ ਖੜਗੇ ਜੀ ਦਾ ਭਾਸ਼ਣ ਵੱਡਾ ਸੀ, ਭਾਸ਼ਣ ਖਤਮ ਹੋਣ ਤੋਂ ਪਹਿਲਾਂ ਦੀਆਂ ਤਸਵੀਰਾਂ ਨੇ ਜਦੋਂ ਸਾਰੇ ਸੀਟਾਂ ਤੋਂ ਉੱਠ ਗਏ ਸੀ। ਪਰ ਅੱਜ ਇਹ ਗੱਲ ਸਮਝ ਆ ਰਹੀ ਹੋਣੀ ਮੱਲਿਕਾਰਜੁਨ ਖੜਗੇ ਨੂੰ ਵੀ ਕਿ ਮੇਰੀਆਂ ਸੀਟਾਂ ਸਾਹਮਣੇ ਖਾਲੀ ਕਿਉਂ ਸੀ, ਕਿਉਂਕਿ congress ਦਾ ਸੰਗਠਨ ਉਸ ਦਿਨ ਵੀ ਕਮਿਟਡ ਵਰਕਰਾਂ ਨੂੰ ਜਿਹੜੇ ਆਪਣੇ ਪ੍ਰਧਾਨ ਦਾ ਭਾਸ਼ਣ ਸੁਣ ਕੇ ਜਾਣ ਉਸ ਪੰਡਾਲ ਦੇ ਵਿੱਚ ਨਹੀਂ ਲਿਆ ਸਕਿਆ। ਸੋ congress ਦਾ ਸੰਗਠਨ ਉਸ ਦਿਨ ਉਹਨਾਂ ਹਜ਼ਾਰਾਂ ਵਲੰਟੀਅਰਸ ਨੂੰ ਨਹੀਂ ਲੱਭ ਸਕਿਆ ਜਿਹੜੇ ਆਰਾਮ ਨਾਲ ਆਪਣੇ ਕੌਮੀ ਪ੍ਰਧਾਨ ਦਾ ਭਾਸ਼ਣ ਸੁਣਦੇ। ਸੋ ਮੱਲਿਕਾਰਜੁਨ ਖੜਗੇ ਜ਼ਰੂਰ ਸੋਚ ਰਹੇ ਹੋਣਗੇ ਕਿ ਕਿਤੇ ਨਾ ਕਿਤੇ ਜਿਹੜਾ ਇਹ ਸੰਗਠਨ ਹੈ ਇਹ ਹੁਣ ਟਿਕਟਾਂ ਵੰਡਣ ਦੇ ਵਿੱਚ ਢਿੱਲ ਮੱਠ ਕਰਦਾ ਦਿਖ ਰਿਹਾ। ਸੋ ਜ਼ਰੂਰ ਮੱਲਿਕਾਰਜੁਨ ਖੜਗੇ ਦੇ ਜ਼ਿਹਨ 'ਚ ਵੀ ਕਈ ਤਰ੍ਹਾਂ ਦੇ ਸਵਾਲ ਹੈ ਜਿਹੜੇ ਉਹ ਆ ਰਹੇ ਹੋਣਗੇ। ਹਰਜੋਤ ਜੀ, ਇਹ ਵੀ ਚਰਚਾਵਾਂ ਨੇ ਕਿ ਹਾਈ ਕਮਾਂਡ ਨੇ ਸਪਸ਼ਟ ਕਿਹਾ ਹੋਇਆ ਪੰਜਾਬ ਦੇ ਸੰਗਠਨ ਨੂੰ ਕਿ ਤੁਹਾਡੀ ਜ਼ਿੰਮੇਵਾਰੀ ਹੋਏਗੀ ਪਾਰਟੀ ਨੂੰ ਸੀਟਾਂ ਵੱਧ ਤੋਂ ਵੱਧ ਜਿਤਾਉਣੀਆਂ, ਔਰ ਅਗਰ ਅਗਰ congress ਦਾ ਸੰਗਠਨ congress ਦੀ ਸ਼ਾਨ punjab 'ਚ ਬਹਾਲ ਨਾ ਰੱਖ ਸਕਿਆ ਤੇ ਫਿਰ ਚੋਣਾਂ ਤੋਂ ਬਾਅਦ, ਸੋ ਫਿਰ ਪਾਰਲੀਮੈਂਟ ਦੀਆਂ ਚੋਣਾਂ ਤੋਂ ਬਾਅਦ punjab ਦੇ ਸੰਗਠਨ ਦੇ ਵਿੱਚ ਮੁੜ ਤੋਂ ਵੱਡਾ ਫੇਰ badal ਹੋ ਸਕਦਾ ਹੈ, ਕਿਉਂਕਿ ਭਵਿੱਖ 'ਚ ਬਹੁਤ ਸਾਰੇ ਹੋਰ ਦਾਅਵੇਦਾਰ ਨੇ, ਕੋਈ ਪ੍ਰਧਾਨਗੀ ਦਾ ਦਾਅਵੇਦਾਰ ਹੈ ਤੇ ਕੋਈ ਹੋਰ ਵੱਖ-ਵੱਖ ਅਹੁਦਿਆਂ ਦੇ ਦਾਅਵੇਦਾਰ ਨੇ। ਸੋ ਇਸ ਕਰਕੇ ਬਹੁਤ ਵੱਡਾ ਦਬਾਅ ਵੀ ਇਸ ਵਕਤ ਸੰਗਠਨ ਦੇ ਲੀਡਰਾਂ ਤੇ ਹੋਏਗਾ ਕਿ ਕਿਸੇ ਵੀ ਕੀਮਤ ਤੇ ਅਸੀਂ ਸੀਟਾਂ ਨਹੀਂ ਹਾਰਨੀਆਂ। ਔਰ ਅਗਰ ਸੰਗਠਨ ਦੇ ਵਿੱਚ, ਕਿਉਂਕਿ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਮੈਂ ਆਸਾਨੀ ਨਾਲ ਹਰ ਕੋਈ ਕਹਿ ਰਿਹਾ ਕਿ congress ਗੁੱਟਬਾਜ਼ੀ ਬਹੁਤ ਹੈ, ਗੁੱਟਬਾਜ਼ੀ ਬਹੁਤ ਹੈ। ਇਸ ਗੁੱਟਬਾਜ਼ੀ ਤੋਂ ਸੰਗਠਨ ਨੂੰ ਆਪਣੇ ਆਪ ਨੂੰ ਬਚਾ ਕੇ ਰੱਖਣਾ ਪਏਗਾ, ਨਾ ਕਿ ਸੰਗਠਨ ਕਿਸੇ ਗੁੱਟ ਵਿਸ਼ੇਸ਼ ਦਾ ਹਿੱਸਾ ਬਣ ਜੇ। ਕਿਉਂਕਿ ਕਈ ਵਾਰੀ congress ਦੇ ਵਿੱਚ ਇਹ ਵੀ ਹੁੰਦਾ ਕਿ ਜਿਹੜੇ ਸੰਗਠਨ ਦੇ ਪ੍ਰਮੁੱਖ ਲੋਕ ਹੁੰਦੇ ਨੇ, ਜਿਨ੍ਹਾਂ ਦੇ ਹੱਥ ਸਾਰੀ ਟਿਕਟਾਂ ਦੀ ਵੰਡ ਪ੍ਰਣਾਲੀ ਹੁੰਦੀ ਹੈ, ਕਈ ਵਾਰੀ ਉਹ ਵੀ ਕਿਸੇ ਗੁੱਟ ਵਿਸ਼ੇਸ਼ ਦਾ ਹਿੱਸਾ ਬਣ ਜਾਂਦੇ ਨੇ ਔਰ ਉਹ ਗੁੱਟ ਜਦੋਂ ਗੁੱਟ ਵਿਸ਼ੇਸ਼ ਦਾ ਹਿੱਸਾ ਉਹ ਬਣ ਜਾਂਦੇ ਨੇ ਤੇ ਫਿਰ ਜਿਹੜਾ ਉਹ ਨਵਾਂ ਗੁੱਟ ਬਣਦਾ ਕਿਤੇ ਨਾ ਕਿਤੇ ਉਹ ਵੀ ਫਿਰ ਚਹੇਤਿਆਂ ਨੂੰ ਟਿਕਟਾਂ ਵੰਡਦਾ, ਜਿਹਦੇ ਕਰਕੇ ਫਿਰ ਰੌਲੇ ਬਹੁਤ ਪੈਂਦੇ ਨੇ। ਸੋ ਟਿਕਟਾਂ ਦੀ ਵੰਡ ਇਸ ਵਕਤ congress ਦੇ ਸੰਗਠਨ ਲਈ ਸਭ ਤੋਂ ਵੱਡੀ ਚੁਣੌਤੀ ਬਣ ਗਈ। ਹੋਰ ਕਿਸੇ ਪਾਰਟੀ ਦੇ ਵਿੱਚ ਐਡਾ ਰੌਲਾ ਨਹੀਂ ਹੈ। aam aadmi ਪਾਰਟੀ ਟਿਕਟਾਂ ਤੈਅ ਕਰੀ ਬੈਠੀ ਹੈ, ਪਰ ਫਿਰ ਵੀ ਅਗਰ ਉਹਨਾਂ ਨੂੰ ਲੱਗਦਾ ਕਿ ਜੇ ਸਾਨੂੰ ਹੋਰ ਚੰਗੇ ਉਮੀਦਵਾਰ ਮਿਲ ਜਾਣ ਤੇ ਅਸੀਂ ਉਹਨਾਂ ਨੂੰ ਵੀ ਐਡਜਸਟ ਕਰ ਸਕਦੇ ਹਾਂ। ਸੋ aam aadmi ਪਾਰਟੀ 'ਚ ਕਿਸੇ ਤਰ੍ਹਾਂ ਦੀ ਗੁੱਟਬਾਜ਼ੀ ਜਾਂ ਫੁੱਟ ਨਜ਼ਰ ਨਹੀਂ ਆ ਰਹੀ, bjp 'ਚ ਕਿਸੇ ਤਰ੍ਹਾਂ ਦੀ ਗੁੱਟਬਾਜ਼ੀ ਤੇ ਫੁੱਟ ਨਜ਼ਰ ਨਹੀਂ ਆ ਰਹੀ, ਅਕਾਲੀ ਦਲ 'ਚ ਕਿਸੇ ਤਰ੍ਹਾਂ ਦੀ ਫੁੱਟ ਇਸ ਵਕਤ ਤਾਜ਼ਾ ਤੌਰ ਤੇ ਨਜ਼ਰ ਨਹੀਂ ਆ ਰਹੀ, ਬਲਕਿ ਅਕਾਲੀ ਦਲ 'ਚ ਤਾਂ ਘਰ ਵਾਪਸੀਆਂ ਹੋਣ ਲੱਗੀਆਂ, ਸੁਖਦੇਵ ਸਿੰਘ ਢੀਂਡਸਾ ਵਾਪਸ ਚਲੇ ਗਏ। ਸੋ ਇਸ ਕਰਕੇ ਸਭ ਤੋਂ ਵੱਧ ਸਵਾਲਾਂ ਦੇ ਵਿੱਚ congress ਪਾਰਟੀ ਹੈ, ਮੁੱਖ ਵਿਰੋਧੀ ਧਿਰ ਹੈ। ਜੇ ਵਿਰੋਧੀ ਧਿਰ ਸੱਤਾ ਦੇ ਖਿਲਾਫ ਚੰਗੇ ਉਮੀਦਵਾਰ ਵਕਤ ਰਹਿੰਦੇ, ਇਮਾਨਦਾਰ ਉਮੀਦਵਾਰ ਵਕਤ ਰਹਿੰਦੇ ਨਾ ਲੱਭ ਸਕਿਆ ਤੇ ਫਿਰ punjab ਦੇ ਸਿਆਸੀ ਸਮੀਕਰਨ congress ਦੇ ਪੱਖੋਂ ਬੜੇ ਕਮਜ਼ੋਰ ਸਾਬਤ ਹੋ ਸਕਦੇ ਨੇ।
dalla ਜੀ, ਸਵਾਲ ਲਗਾਤਾਰ ਹੀ ਬਣਿਆ ਹੋਇਆ ਹੈ ਕਿ ਜੇਕਰ ਅਕਾਲੀ ਔਰ bjp ਗੱਠਜੋੜ ਹੋ ਜਾਂਦਾ, ਜਿਸ ਦੀਆਂ ਕਿ ਸੰਭਾਵਨਾਵਾਂ ਕਾਫੀ ਜ਼ਿਆਦਾ ਲੱਗ ਵੀ ਰਹੀਆਂ ਨੇ, ਸੋ ਇਹ ਵੀ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਕਿ ਜੇਕਰ ਆਪਾਂ ਗੱਲ ਕਰੀਏ ਸਨਅਤੀ ਕੇਂਦਰ ਲੁਧਿਆਣਾ ਦੀ, ਤਾਂ ਉੱਥੇ ਵੀ ਉਮੀਦਵਾਰਾਂ ਨੂੰ ਲੈ ਕੇ ਵੱਡਾ ਉਲਟਫੇਰ ਜ਼ਰੂਰ ਹੋ ਸਕਦਾ ਹੈ। ਕਿਸ ਤਰ੍ਹਾਂ ਦੀ ਸਥਿਤੀਆਂ ਲੱਗਦੀਆਂ ਨੇ? ਕਿ bjp ਜੋ ਹੈ ਇਸ ਸੀਟ ਤੋਂ ਲੜੇਗੀ, bjp ਦਾ ਉਮੀਦਵਾਰ ਲੁਧਿਆਣਾ ਤੋਂ ਚੋਣ ਲੜੇਗਾ? ਨਾਲ ਦੀ ਨਾਲ ਆਪਾਂ ਜਲੰਧਰ ਦੀ ਵੀ ਗੱਲ ਕਰ ਲਈਏ ਕਿ ਜਲੰਧਰ ਵੀ ਜੋ ਹੈ bjp ਕੋਲ ਜਾ ਸਕਦਾ ਹੈ। ਪੂਰੀਆਂ ਸਥਿਤੀਆਂ ਜ਼ਰੂਰ ਸਾਫ਼ ਕਰਿਓ, ਕਿਸ ਤਰ੍ਹਾਂ ਦੇ ਵੰਡ ਵੰਡਈਏ ਸੀਟਾਂ ਨੂੰ ਲੈ ਕੇ ਹੋ ਸਕਦੇ ਨੇ?
ਹਰਜੋਤ ਜੀ, ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਅਕਾਲੀ bjp ਗੱਠਜੋੜ ਨੂੰ ਲੈ ਕੇ। ਕੁਝ ਲੋਕ ਕਹਿੰਦੇ ਨੇ ਕਿ ਗੱਠਜੋੜ ਹੋ ਚੁੱਕਿਆ ਹੈ, ਕਿਸਾਨ ਅੰਦੋਲਨ ਕਰਕੇ ਗੱਠਜੋੜ ਦਾ ਐਲਾਨ ਰੁਕ ਗਿਆ, ਪ੍ਰਕਾਸ਼ ਸਿੰਘ badal ਹੋਣਾਂ ਦੀ ਬਰਸੀ ਸੀ, ਲੇਕਿਨ ਹੁਣ ਕਿਉਂਕਿ ਚੋਣ ਜ਼ਾਬਤਾ ਲੱਗਣ ਦੀ ਸਥਿਤੀ ਹੈ ਔਰ ਚੋਣ ਜ਼ਾਬਤਾ ਲੱਗਣ ਤੋਂ ਬਾਅਦ ਇਸ ਗੱਠਜੋੜ ਦਾ ਐਲਾਨ ਕੀਤਾ ਜਾ ਸਕਦਾ ਹੈ। ਲੇਕਿਨ ਇਸੇ ਦਰਮਿਆਨ ਕਿਸਾਨ ਅੰਦੋਲਨ ਨੇ ਕਹਿ ਦਿੱਤਾ, ਜਿਹੜੇ ਸ਼ੰਭੂ ਬਾਰਡਰ ਤੇ ਬੈਠੇ ਨੇ ਕਿਸਾਨ, ਕਿ ਅਸੀਂ ਅਣਮਿੱਥੇ ਸਮੇਂ ਲਈ ਬੈਠਾਂਗੇ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਸੋ ਕੇਂਦਰ ਸਰਕਾਰ ਔਰ ਕਿਸਾਨਾਂ 'ਚ ਰੇੜਕਾ ਲਗਾਤਾਰ ਬਰਕਰਾਰ ਹੈ। ਪਰ ਇਹ ਵੀ ਗੱਲ ਹੈ ਕਿ ਕੇਂਦਰ ਸਰਕਾਰ ਨੇ ਪੰਜ ਫਸਲਾਂ ਤੇ ਐਮਐਸਪੀ ਦੇਣ ਦਾ ਜਿਹੜਾ ਐਲਾਨ ਹੈ ਉਹ ਵੀ ਕਰ ਦਿੱਤਾ ਹੈ ਕਿ ਅਗਲੇ ਸੀਜ਼ਨ ਤੋਂ ਪੰਜ ਫਸਲਾਂ ਤੇ ਐਮਐਸਪੀ ਮਿਲੇਗੀ ਔਰ ਇਹਦੇ ਲਈ ਉਹਨਾਂ ਨੇ ਐਮਐਸਪੀ ਦੀ ਗਰੰਟੀ ਦੇਣ ਦਾ ਵੀ ਐਲਾਨ ਕੀਤਾ ਹੈ। ਹੁਣ ਸਵਾਲ ਇਹ ਹੈ ਕਿ ਅਕਾਲੀ bjp ਗੱਠਜੋੜ ਕੀ ਹੋਏਗਾ? ਬਹੁਤੀ ਸੰਭਾਵਨਾ ਇਹ ਹੈ ਮੌਜੂਦਾ ਸਥਿਤੀਆਂ 'ਚ ਕਿ ਅਕਾਲੀ bjp ਦਾ ਗੱਠਜੋੜ ਹੋਏਗਾ, ਕਿਉਂਕਿ ਅਗਰ ਅਕਾਲੀ ਦਲ ਔਰ bjp ਇਕੱਲੇ ਇਕੱਲੇ ਲੜਨਗੇ ਤੇ ਵੋਟ ਸ਼ੇਅਰ ਇੰਨਾ ਜ਼ਿਆਦਾ ਘਟ ਜਾਏਗਾ ਕਿ aam aadmi ਪਾਰਟੀ ਬਹੁਤ ਆਸਾਨੀ ਨਾਲ ਤੇਰਾਂ ਜ਼ੀਰੋ ਵਾਲੇ ਪਾਸੇ ਵੱਧ ਸਕਦੀ ਹੈ।
ਅਗਰ ਚਾਰ ਕੋਣੀ ਟੱਕਰ ਹੋਈ ਤੇ aam aadmi ਪਾਰਟੀ ਤੇਰਾਂ ਜ਼ੀਰੋ ਵਾਲੇ ਪਾਸੇ ਵੱਧ ਸਕਦੀ ਹੈ। ਇਸ ਕਰਕੇ ਅਕਾਲੀ bjp ਵੀ ਇਹਨਾਂ ਅੰਕੜਿਆਂ ਨੂੰ ਸਮਝਦੇ ਨੇ ਤੇ ਉਹ ਗਠਬੰਧਨ ਕਰ ਸਕਦੇ ਨੇ। ਹੁਣ ਸਵਾਲ ਇਹ ਹੈ ਕਿ ਸੀਟਾਂ ਲੱਗਦਾ ਇਸ ਵਾਰ ਕਿ ਅੱਠ ਪੰਜ ਤੇ ਮਾਮਲਾ ਨਿਬੜੇਗਾ, ਭਾਰਤੀ ਜਨਤਾ ਪਾਰਟੀ ਪੰਜ ਸੀਟਾਂ ਤੇ ਇਸ ਵਾਰ ਲੜੇਗੀ। ਹੁਣ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਕੀ ਭਾਰਤੀ ਜਨਤਾ ਪਾਰਟੀ ਪਟਿਆਲਾ ਔਰ ਲੁਧਿਆਣਾ ਆਪਣੇ ਖਾਤੇ 'ਚ ਲਏਗੀ ਜਾਂ ਜਲੰਧਰ ਔਰ ਲੁਧਿਆਣਾ। bjp ਪਹਿਲਾਂ ਵੀ ਕਈ ਵਾਰ ਲੁਧਿਆਣਾ ਸੀਟ ਆਪਣੇ ਲਈ ਮੰਗ ਚੁੱਕੀ ਹੈ। ਉਧਰ captain amrinder ਦੀ ਧਰਮ ਪਤਨੀ bjp 'ਚ ਜਾ ਸਕਦੀ ਹੈ। ਬਹੁਤ ਸੰਭਾਵਨਾ ਹੈ ਕਿ ਪਟਿਆਲਾ ਸੀਟ ਵੀ bjp ਲਵੇ। ਸੋ ਅਜਿਹੇ ਹਾਲਾਤਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਲੁਧਿਆਣਾ ਅਤੇ ਪਟਿਆਲਾ ਇਹਨਾਂ ਪੰਜ ਸੀਟਾਂ ਤੇ ਆਪਣੇ ਉਮੀਦਵਾਰ ਉਤਾਰੇਗੀ। ਔਰ ਜਿਵੇਂ ਮੈਂ ਕੱਲ੍ਹ ਸ਼ਾਮ ਦੇ ਐਨਾਲਿਸਿਸ 'ਚ ਵੀ ਕਿਹਾ ਸੀ ਕਿ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਅਗਰ ਇਕੱਠੇ ਹੋ ਜਾਂਦੇ ਨੇ, ਕਿਉਂਕਿ ਅੰਡਰ ਕਰੰਟ ਵੀ ਇਸ ਵਕਤ ਹੈ, ਇੱਕ ਵਾਅਦਾ ਪੂਰਾ ਕੀਤਾ ਵੱਡਾ bjp ਨੇ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ, ਔਰ ਸ਼ਹਿਰਾਂ 'ਚ ਨਿਸ਼ਚਿਤ ਤੌਰ ਤੇ ਉਹਦਾ ਫਾਇਦਾ ਹੋਏਗਾ। ਔਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਮਜ਼ੋਰ ਤੋਂ ਕਮਜ਼ੋਰ ਹਾਲਾਤਾਂ ਦੇ ਵਿੱਚ ਵੀ ਸਤਾਰਾਂ ਅਠਾਰਾਂ ਪਰਸੈਂਟ ਵੋਟ ਸ਼ੇਅਰ ਆਪਣਾ ਬਰਕਰਾਰ ਰੱਖਣ 'ਚ ਕਾਮਯਾਬ ਹੋਇਆ। ਜਿਹੜੀ ਜ਼ਿਮਨੀ ਚੋਣ ਜਿਹੜੀ ਹੋਈ ਜਲੰਧਰ ਵਾਲੀ, ਉਹਦੇ ਵਿੱਚ ਵੀ ਅਕਾਲੀ ਦਲ ਆਪਣਾ ਸਤਾਰਾਂ ਅਠਾਰਾਂ ਵੋਟ ਪਰਸੈਂਟ ਰੱਖਣ 'ਚ ਕਾਮਯਾਬ ਹੋਇਆ ਸੀ। ਹਾਲਾਂਕਿ ਸੰਗਰੂਰ ਦੇ ਵਿੱਚ ਤਾਂ ਬਹੁਤ ਕਮਜ਼ੋਰ ਹਾਰ ਹੋਈ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ, ਪਰ ਅਗਰ ਅਸੀਂ ਪੂਰੀਆਂ ਚੋਣਾਂ ਦੇਖੀਏ, ਭਾਵੇਂ ਆਮ ਚੋਣਾਂ ਦੇਖੀਏ ਜਾਂ ਵਿਧਾਨ ਸਭਾ ਚੋਣਾਂ ਦੇਖੀਏ, ਤਾਂ ਸ਼੍ਰੋਮਣੀ ਅਕਾਲੀ ਦਲ ਇੱਕ ਪੱਕਾ ਵੋਟ ਬੈਂਕ ਸ਼੍ਰੋਮਣੀ ਅਕਾਲੀ ਦਲ ਦਾ ਹੈ। ਉਹ ਪੰਥਕ ਵੋਟ ਬੈਂਕ ਕਹਿ ਲਓ, ਪੰਜਾਬੀਅਤ ਨਾਲ ਭਰਿਆ ਵੋਟ ਬੈਂਕ ਕਹਿ ਲਓ। ਇਸ ਕਰਕੇ ਅਕਾਲੀ ਦਲ ਕੋਲੇ ਵੋਟ ਬੈਂਕ ਤਾਂ ਹੈ। ਅਗਰ bjp ਸ਼ਹਿਰਾਂ 'ਚ ਅੰਡਰ ਕਰੰਟ ਔਰ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦੇ ਵਾਅਦੇ ਨੂੰ ਪੂਰਾ ਕਰਨ ਤੋਂ ਬਾਅਦ ਜ਼ਿਆਦਾ ਵੋਟਾਂ ਹਾਸਲ ਕਰਦੀ ਹੈ, ਤੇ ਫਿਰ ਅਕਾਲੀ ਦਲ ਔਰ bjp aam aadmi ਪਾਰਟੀ ਨਾਲ ਸਿੱਧੇ ਮੁਕਾਬਲੇ 'ਚ ਆ ਸਕਦੇ ਆ। ਮੈਂ ਕੱਲ੍ਹ ਵੀ ਇਹਦਾ ਜ਼ਿਕਰ ਕੀਤਾ ਸੀ। ਕੁਝ ਲੋਕ ਅਸੀਂ ਹੈਰਾਨ ਹੋ ਸਕਦੇ ਹਾਂ ਕਿ ਇਹ ਕਿਵੇਂ ਸੰਭਵ ਹੈ dalla ਜੀ, ਪਰ ਸਿਆਸਤ ਦੇ ਵਿੱਚ, ਵੋਟਾਂ ਦੀ ਸਿਆਸਤ 'ਚ ਸਭ ਕੁਝ ਸੰਭਵ ਹੈ। ਜਦੋਂ ਅਕਾਲੀ ਦਲ ਵੱਖਰਾ ਲੜਿਆ, bjp ਵੱਖਰੀ ਲੜੀ, congress ਸਾਢੇ ਚਾਰ ਸਾਲ captain amrinder ਦੇ ਮਾਫੀਆ ਵਾਲੇ ਰਾਜ ਕਰਕੇ ਲੋਕਾਂ ਨੂੰ ਨਾਰਾਜ਼ ਕਰਕੇ ਚੋਣਾਂ 'ਚ ਉਤਰੀ, ਤੇ aam aadmi ਪਾਰਟੀ ਬਿਆਲੀ ਤਰਤਾਲੀ ਪਰਸੈਂਟ ਦੇ ਨਾਲ ਬਾਨਵੇਂ ਸੀਟਾਂ ਜਿੱਤੀ। ਸੋ ਅਗਰ congress ਹੁਣ ਵੀ ਉਸੇ ਤਰ੍ਹਾਂ ਟਿਕਟਾਂ ਦੀ ਵੰਡ 'ਚ ਲੜਦੀ ਹੈ, ਫੁੱਟ congress 'ਚ ਗੁੱਟਬਾਜ਼ੀ ਰਹਿੰਦੀ ਹੈ, ਇੱਕ ਦੂਜੇ ਨੂੰ ਹਰਾਉਣ ਦੇ ਯਤਨ ਹੁੰਦੇ ਨੇ ਜਿਵੇਂ ਪਿਛਲੇ ਸਮਿਆਂ 'ਚ ਵੇਖਿਆ, ਤੇ ਫਿਰ ਸਿੱਧਾ ਅਕਾਲੀ bjp ਔਰ aam aadmi ਪਾਰਟੀ ਦਾ ਮੁਕਾਬਲਾ ਬਣੇਗਾ। ਫਿਰ ਟੱਕਰ ਸਿੱਧੀ ਹੋਏਗੀ। ਛੇ ਸੱਤ ਸੀਟਾਂ ਤੇ bjp ਸਿੱਧੀ aam aadmi ਪਾਰਟੀ ਨੂੰ ਫਿਰ ਟੱਕਰ ਸਕਦੀ ਹੈ। ਫਿਰ ਆਖਰੀ ਫੈਸਲਾ ਲੋਕਾਂ ਨੇ ਕਰਨਾ ਹੈ ਕਿ ਕਿਸ ਨੂੰ ਜਿਤਾਉਣਾ ਹੈ ਤੇ ਕਿਸ ਨੂੰ ਹਰਾਉਣਾ ਹੈ।
dalla ਜੀ, ਕੱਲ punjab ਦੇ ਵਿੱਚ ਅਰਵਿੰਦ kejariwal ਅਤੇ punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦੋ ਹਜ਼ਾਰ ਚੌਵੀ ਚੋਣਾਂ ਦੇ ਲਈ ਆਪਣਾ ਚੋਣ ਪ੍ਰਚਾਰ ਅਭਿਆਨ ਵੀ ਜਿਹੜਾ ਸ਼ੁਰੂ ਕਰ ਦਿੱਤਾ ਹੈ। ਸੋ ਅੱਜ ਭਗਵੰਤ ਮਾਨ ਦੇ ਤੇਰਾਂ ਜ਼ੀਰੋ ਦੇ ਨਾਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ, ਜਦੋਂ ਕਿ ਆਪਾਂ ਗੱਲ ਕਰੀਏ ਤਾਂ aam aadmi ਪਾਰਟੀ ਨੇ ਵੀ ਹਲੇ ਤੱਕ punjab ਦੇ ਵਿੱਚ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਨਹੀਂ ਕੀਤਾ ਹੈ? ਕਿਸ ਤਰ੍ਹਾਂ ਦੀਆਂ ਸਿਆਸੀ ਸਥਿਤੀਆਂ ਨਜ਼ਰ ਆ ਰਹੀਆਂ ਨੇ?
ਹਰਜੋਤ ਜੀ, ਵਿਧੀਵਤ ਰੂਪ ਦੇ ਵਿੱਚ punjab 'ਚ ਭਗਵੰਤ ਮਾਨ ਨੇ, ਅਰਵਿੰਦ kejariwal ਨੇ aam aadmi ਪਾਰਟੀ ਦਾ ਵੀਹ ਸੌ ਚੌਵੀ ਦਾ ਚੋਣ ਪ੍ਰਚਾਰ ਸ਼ੁਰੂ ਕਰਤਾ। ਹਾਲਾਂਕਿ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਹਜੇ aam aadmi ਪਾਰਟੀ ਵੱਲੋਂ ਕੀਤਾ ਜਾਣਾ ਹੈ ਔਰ ਮੰਨਿਆ ਜਾ ਰਿਹਾ ਹੈ ਕਿ aam aadmi ਪਾਰਟੀ ਵੇਖ ਰਹੀ ਹੈ ਕਿ congress ਦਾ ਸਿਆਸੀ ਕਾਟੋ ਕਲੇਸ਼ ਟਿਕਟਾਂ ਦੀ ਵੰਡ ਵਾਲਾ ਕਿਸ ਪਾਸੇ ਖਤਮ ਹੁੰਦਾ ਹੈ, ਕੀ ਅਕਾਲੀ bjp 'ਚ ਗੱਠਜੋੜ ਹੁੰਦਾ ਜਾਂ ਨਹੀਂ ਹੁੰਦਾ। ਉਸ ਤੋਂ ਬਾਅਦ ਵਿਧਾਨ ਸਭਾ ਸੈਸ਼ਨ ਖਤਮ ਹੋਣ ਤੋਂ ਬਾਅਦ ਫਿਰ aam aadmi ਪਾਰਟੀ ਆਪਣੀਆਂ ਟਿਕਟਾਂ ਦਾ ਅਨਾਉਂਸਮੈਂਟ ਕਰ ਸਕਦੀ ਹੈ। ਉਂਝ ਇਹ ਵੀ ਖਬਰਾਂ ਨੇ ਕਿ aam aadmi ਪਾਰਟੀ ਵੱਲੋਂ ਜਿਹੜੇ ਸੰਭਾਵੀ ਉਮੀਦਵਾਰ ਨੇ ਉਹਨਾਂ ਦੀ ਲਿਸਟ ਤਿਆਰ ਹੈ। ਭਗਵੰਤ ਮਾਨ ਦੀ ਜੇਬ 'ਚ ਹਰ ਵਕਤ ਉਹ ਲਿਸਟ ਹੁੰਦੀ ਹੈ, ਉਹ ਸਿਰਫ ਇੰਤਜ਼ਾਰ ਕਰ ਰਹੇ ਨੇ ਸਹੀ ਵਕਤ ਅਤੇ ਮੌਕੇ ਦਾ। ਕੱਲ ਜਿਹੜਾ ਉਹਨਾਂ ਨੇ ਪ੍ਰਚਾਰ ਅਭਿਆਨ ਸ਼ੁਰੂ ਕੀਤਾ, ਉਹਦਾ ਇੱਕ ਵੱਡਾ ਉਹਨਾਂ ਨੇ ਨਾਅਰਾ ਦਿੱਤਾ, ਸੰਸਦ 'ਚ ਵੀ ਭਗਵੰਤ ਮਾਨ, ਖੁਸ਼ਹਾਲ punjab ਤੇ ਵਧੇਗੀ ਸ਼ਾਨ। ਸੋ ਉਹਨਾਂ ਦਾ ਤਰਕ ਹੈ ਹਰ ਜਗ੍ਹਾ ਭਗਵੰਤ ਮਾਨ ਔਰ ਅਰਵਿੰਦ kejariwal ਦਾ ਕਿ ਤੁਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਸਾਨੂੰ ਦੇ ਦਿਓ, ਜਿਵੇਂ ਤੁਸੀਂ ਬਾਨਵੇਂ ਪਰਸੈਂਟ ਬਾਨਵੇਂ ਸੀਟਾਂ punjab ਦੀਆਂ ਦਿੱਤੀਆਂ ਬਿਆਲੀ ਤਰਤਾਲੀ ਪਰਸੈਂਟ ਵੋਟ ਸ਼ੇਅਰ ਦੇ ਨਾਲ। ਔਰ ਅਗਰ aam aadmi ਪਾਰਟੀ ਚਾਲੀ ਪਰਸੈਂਟ ਵੋਟ ਸ਼ੇਅਰ ਵੀ ਜਾਂ ਮੌਜੂਦਾ ਸਮੇਂ ਦੇ ਵਿੱਚ ਅਗਰ ਅਠੱਤੀ ਪਰਸੈਂਟ ਵੋਟ ਸ਼ੇਅਰ ਵੀ ਹਾਸਲ ਕਰਦੀ ਹੈ, ਚਾਰ ਪੰਜ ਪਰਸੈਂਟ ਘੱਟ ਵੋਟ ਸ਼ੇਅਰ ਵੀ ਹਾਸਲ ਕਰਦੀ ਹੈ, ਮੈਨੂੰ ਲੱਗਦਾ ਤਾਂ ਵੀ ਬਹੁ ਗਿਣਤੀ ਸੀਟਾਂ aam aadmi ਪਾਰਟੀ ਜਿੱਤ ਸਕਦੀ ਹੈ। ਜਾਂ ਕੋਈ ਵੀ ਪਾਰਟੀ ਅਗਰ ਉਹ punjab 'ਚ ਅਠੱਤੀ ਪਰਸੈਂਟ ਤੋਂ ਜ਼ਿਆਦਾ ਵੋਟ ਸ਼ੇਅਰ ਹਾਸਲ ਕਰਦੀ ਹੈ, ਕਿਉਂਕਿ ਮੁਕਾਬਲਾ ਤਿੰਨ ਕੋਣੀ ਬਣ ਸਕਦਾ ਹੈ। ਅਕਾਲੀ bjp ਗੱਠਜੋੜ ਹੋ ਗਿਆ ਅਗਰ, ਇੱਕ ਪਾਸੇ ਅਕਾਲੀ bjp ਗੱਠਜੋੜ, ਇੱਕ ਪਾਸੇ congress ਤੇ ਇੱਕ ਪਾਸੇ aam aadmi ਪਾਰਟੀ। ਸੋ ਅਕਾਲੀ bjp ਗੱਠਜੋੜ ਹੋਣ ਦੀ ਸੂਰਤ 'ਚ ਤਿੰਨ ਧਿਰਾਂ ਦੇ ਵਿੱਚ ਅਗਰ ਇੱਕ ਧਿਰ ਅਠੱਤੀ ਪਰਸੈਂਟ ਵੀ ਲੈ ਜਾਂਦੀ ਹੈ ਵੋਟ ਸ਼ੇਅਰ, ਤੇ ਫਿਰ ਉਹ ਬਹੁਮਤ punjab 'ਚ ਪਾਰਲੀਮੈਂਟ ਦੀਆਂ ਸੀਟਾਂ ਦਾ ਬਣਾ ਸਕਦੀ ਹੈ। ਪਰ ਭਗਵੰਤ ਮਾਨ ਤੇਰਾਂ ਜ਼ੀਰੋ ਦੀ ਮੰਗ ਕਰ ਰਹੇ ਨੇ। ਅਗਰ aam aadmi ਪਾਰਟੀ ਬਿਆਲੀ ਤਰਤਾਲੀ ਪਰਸੈਂਟ ਆਪਣਾ ਸਾਂਭ ਕੇ ਰੱਖਣ 'ਚ ਕਾਮਯਾਬ ਹੋ ਗਈ, ਕਿਉਂਕਿ ਕੁਝ ਘਟਦੇ ਵੀ ਨੇ ਤੇ ਕੁਝ ਨਵੇਂ ਵੀ ਆਉਂਦੇ ਨੇ। ਜ਼ੀਰੋ ਬਿੱਲ ਬਿਜਲੀ ਦੇ ਪੂਰੇ punjab 'ਚ ਲੋਕਾਂ ਨੂੰ ਆ ਰਹੇ ਨੇ ਨੱਬੇ ਪਰਸੈਂਟ ਦੇ ਕਰੀਬ। ਉਹ ਵੋਟ ਤੋੜਨ ਵਾਲਾ ਨਹੀਂ, ਉਹ ਵੋਟ ਜੋੜਨ ਵਾਲਾ ਫੈਸਲਾ। ਇਸੇ ਤਰ੍ਹਾਂ ਮੁਹੱਲਾ ਕਲੀਨਿਕ ਅੱਠ ਸੌ ਤੋਂ ਪਾਰ ਹੋ ਗਏ।
ਬਿਆਲੀ ਤਰਤਾਲੀ ਹਜ਼ਾਰ ਨੌਕਰੀਆਂ ਦਾ ਅੰਕੜਾ ਹੋ ਗਿਆ। ਸੋ ਅਗਰ ਕੁਝ ਵਾਅਦੇ ਅਜਿਹੇ ਨੇ ਜਿਹੜੇ ਮੁਕੰਮਲ ਨਹੀਂ ਹੋ ਸਕੇ, ਜਿਵੇਂ ਓਲਡ ਪੈਨਸ਼ਨ ਸਕੀਮ ਹੈ, ਤੇ ਕੁਝ ਅਜਿਹੇ ਵਾਅਦੇ ਵੀ ਨੇ ਜਿਹੜੇ ਕਾਮਯਾਬੀ ਦੇ ਨਾਲ aam aadmi ਪਾਰਟੀ ਦੀ ਸਰਕਾਰ ਨੇ ਪੂਰੇ ਕੀਤੇ ਨੇ। ਸੋ ਅਗਰ ਕੁਝ ਵੋਟ ਪਰਸੈਂਟੇਜ ਘਟੇਗਾ ਤੇ ਕੁਝ ਵੋਟ ਪਰਸੈਂਟੇਜ ਜੁੜੇਗਾ ਵੀ, ਕਿਉਂਕਿ ਪਹਿਲਾਂ ਜਿਨ੍ਹਾਂ ਲੋਕਾਂ ਨੇ ਵੋਟਾਂ ਨਹੀਂ ਪਾਈਆਂ ਤੇ ਹੁਣ ਜਿਨ੍ਹਾਂ ਦੇ ਬਿੱਲ ਜ਼ੀਰੋ ਆ ਰਹੇ ਨੇ, ਉਹ ਵੀ ਸਰਕਾਰ ਦੀ ਨੀਅਤ ਤੇ ਭਰੋਸਾ ਕਰ ਸਕਦੇ ਨੇ। ਸੋ ਮਿਲਿਆ ਜੁਲਿਆ ਪ੍ਰਤੀਕਰਮ ਆ ਸਕਦਾ ਹੈ ਜਦੋਂ ਨਤੀਜੇ ਆਉਣੇ ਨੇ, ਪਰ ਅਗਰ aam aadmi ਪਾਰਟੀ ਬਿਆਲੀ ਪਰਸੈਂਟ ਵੋਟ ਸ਼ੇਅਰ ਹੀ ਰੱਖ ਗਈ ਤੇ ਫਿਰ ਬਹੁਤ ਵੱਡੀ ਜਿੱਤ ਹਾਸਲ ਕਰ ਸਕਦੀ ਹੈ। ਪਰ ਇਹ ਸਾਰਾ ਕੁਝ ਭਵਿੱਖ 'ਚ ਹੈ, ਉਮੀਦਵਾਰ ਕਿਸ ਤਰ੍ਹਾਂ ਦੇ ਹੁੰਦੇ ਨੇ ਔਰ ਮੁਕਾਬਲਾ ਅਗਰ ਅਕਾਲੀ bjp ਗੱਠਜੋੜ ਹੁੰਦਾ ਹੈ ਤੇ ਮੁਕਾਬਲਾ ਨਿਸ਼ਚਿਤ ਤੌਰ ਤੇ bjp ਅਕਾਲੀ ਦੇ ਨਾਲ ਹੋਣ ਦੀ ਸੰਭਾਵਨਾ ਹੈ, ਕਿਉਂਕਿ congress ਦੀਆਂ ਜੋ ਸਥਿਤੀਆਂ ਇਸ ਵਕਤ ਬਣੀਆਂ ਨੇ ਉਹ ਕੋਈ ਬਹੁਤੀਆਂ ਜ਼ਿਆਦਾ ਸਿਹਤਮੰਦ ਸਥਿਤੀਆਂ ਨਜ਼ਰ ਨਹੀਂ ਆਉਂਦੀਆਂ। ਬਹੁਤ ਤਰ੍ਹਾਂ ਦੇ ਫੁੱਟ ਦੇ ਵਿੱਚੋਂ congress ਇਸ ਵਕਤ ਗੁਜ਼ਰ ਰਹੀ ਹੈ। ਸੋ ਵਪਾਰੀਆਂ ਦੇ ਨਾਲ, ਕਾਰੋਬਾਰੀਆਂ ਦੇ ਨਾਲ ਮੀਟਿੰਗਾਂ ਦਾ ਸਿਲਸਿਲਾ ਵੀ ਲਗਾਤਾਰ ਭਗਵੰਤ ਮਾਨ ਚਲਾ ਰਹੇ ਨੇ ਔਰ ਚੋਣਾਂ ਤੋਂ ਪਹਿਲਾਂ ਲਗਾਤਾਰ ਉਹ ਪਿਛਲੇ ਕਈ ਮਹੀਨਿਆਂ ਤੋਂ ਇਹ ਲੋਕਾਂ ਨੂੰ ਮਿਲ ਰਹੇ ਨੇ। ਸੋ ਕੱਲ੍ਹ ਪਟਿਆਲਾ ਦੇ ਵਿੱਚ ਵੀ, ਮੋਗਾ ਦੇ ਵਿੱਚ ਵੀ, ਮਾਫ ਕਰਨਾ, ਪਟਿਆਲਾ ਦੇ ਵਿੱਚ ਵੀ ਉਹਨਾਂ ਨੇ, ਮੋਗਾ ਦੇ ਵਿੱਚ ਅੱਜ ਹੈ, ਕੱਲ੍ਹ ਪਟਿਆਲਾ ਦੇ ਵਿੱਚ ਵੀ ਉਹਨਾਂ ਨੇ ਵਪਾਰੀਆਂ ਦੇ ਨਾਲ ਜਿਹੜੀ ਮਿਲਣੀ ਕੀਤੀ ਔਰ ਸਪਸ਼ਟ ਕਹਿਤਾ ਭਗਵੰਤ ਮਾਨ ਨੇ ਕਿ ਤੁਸੀਂ ਮੈਨੂੰ ਤੇਰਾਂ ਜ਼ੀਰੋ ਦੇ ਦਿਓ, ਮੇਰੇ ਕੋਲੇ ਪਾਸਵਰਡ ਹੈ, ਮੈਨੂੰ ਪਤਾ ਹੈ ਕੰਮ ਕਿਵੇਂ ਕਰਾਉਣੇ ਨੇ। ਸੋ ਇੱਕ ਵਾਰੀ ਗੱਲ ਵੀ ਸੁਣ ਲਈ।
ਜਦੋਂ ਉੱਥੇ ਵੀਹ ਪੱਚੀ ਜਣੇ ਇਕੱਠੇ ਬੋਲਣਗੇ ਤਾਂ ਪੋਲੀਟੀਕਲ ਪਾਵਰ ਵੱਧਦੀ ਹੈ ਸੈਂਟਰ ਕੋਲੇ ਕਿ ਇਹ ਬੰਦੇ ਸਟੇਟ ਵਾਸਤੇ ਹੱਕ ਮੰਗਦੇ ਆ, ਇਹਨਾਂ ਨੂੰ ਹੱਕ ਦੇਣਾ ਪੈਣਾ, ਨਹੀਂ ਤਾਂ ਇਹਨਾਂ ਨੇ ਸੰਸਦ ਨਹੀਂ ਚੱਲਣ ਦੇਣੀ, ਨਹੀਂ ਤਾਂ ਇਹਨਾਂ ਨੇ ਸਾਰੇ ਦੇਸ਼ ਦੇ ਵਿੱਚ ਜਲੂਸ ਕੱਢਣਾ ਸਾਡਾ ਕਿ ਤੁਸੀਂ ਕਿਵੇਂ ਫੈਡਰਲ government ਚਲਾ ਰਹੇ ਹੋ, ਤੁਸੀਂ ਪੱਖਪਾਤ ਕਰ ਰਹੇ ਹੋ। ਇਹਦੇ ਵਾਸਤੇ ਮੈਨੂੰ ਤੇਰਾਂ ਜ਼ੀਰੋ ਦਾ ਨਾਰਾ ਦੇਣਾ ਪਿਆ। ਹੋਰ ਵੀ ਦੇਖੋ, ਅਸੀਂ ਤਾਂ ਨੱਬੇ ਪਰਸੈਂਟ ਘਰਾਂ 'ਚ ਬਿਜਲੀ ਫ੍ਰੀ ਕਰਤੀ। delhi 'ਚ ਪਹਿਲੀ ਬਿਜਲੀ ਫ੍ਰੀ ਉੱਥੋਂ ਹੀ ਸਿੱਖਿਆ ਸੀ। ਥਰਮਲ ਪਲਾਂਟ ਖਰੀਦ ਲਿਆ, ਸਾਡੀ ਆਪਣੀ ਕੋਲੇ ਦੀ ਖਾਨ ਚਲਾ ਲਈ, ਨੌਕਰੀਆਂ ਦੇਤੀਆਂ ਚਾਲੀ ਹਜ਼ਾਰ, ਬਿਆਲੀ ਹਜ਼ਾਰ ਨੌ ਸੌ ਬਾਨਵੇਂ ਨੌਕਰੀਆਂ ਦੇਤੀਆਂ ਹੁਣ ਤੱਕ। ਅਸੀਂ ਤਾਂ ਫੇਰ ਵੀ ਕੰਮ ਕਰੀ ਜਾਂਦੇ ਹਾਂ। ਅਸੀਂ ਫੇਰ ਵੀ ਲੋਕਾਂ 'ਚ ਜਾ ਕੇ ਕਦੇ ਤੀਰਥ ਯਾਤਰਾ, ਐਨ ਓ ਸੀ ਖਤਮ ਕਰਤੀ ਰਜਿਸਟਰੀਆਂ ਤੋਂ, ਹੁਣੇ ਬਿਜਲੀ ਦਾ ਲੋਡ ਘਟਾਇਆ ਕਿ ਜੇ ਤੁਸੀਂ ਆਪਣਾ ਲੋਡ ਵਧਾਉਣਾ ਉਹਦਾ ਖਰਚਾ ਜਿਹੜਾ ਅੱਧਾ ਕਰਤਾ, ਕਿ ਤੁਸੀਂ ਜੇ ਦਸ ਹਾਰਸ ਪਾਵਰ ਤੋਂ ਵੀਹ ਕਰਨਾ ਹੈ, ਪਹਿਲਾਂ ਸੰਤਾਲੀ ਸੌ ਪੰਜਾਹ ਰੁਪਏ ਸੀ, ਹੁਣ ਪੱਚੀ ਸੌ ਰੁਪਏ ਲੈ ਕੇ ਕਰਾ ਲਓ ਤੇ ਆਫੀਸ਼ੀਅਲੀ ਤੁਸੀਂ ਹੁਣ ਤੁਹਾਨੂੰ ਉਹਨਾਂ ਜਿਹੜੀ ਬਿਜਲੀ ਮਿਲੂਗੀ। ਨਹੀਂ ਤਾਂ ਕੀ ਹੈ, ਕਈ ਵਾਰੀ ਇੱਦਾਂ ਹੀ ਰੱਖ ਲੈਂਦੇ ਆ, ਉਹ ਟਰਾਂਸਫਾਰਮਰ ਸੜ ਜਾਂਦਾ। ਟਰਾਂਸਫਾਰਮਰ ਛੋਟੇ ਹੁੰਦੇ ਨੇ, ਆਫੀਸ਼ੀਅਲੀ ਨਹੀਂ ਪਤਾ ਹੁੰਦਾ ਕਿ ਕਿਹੜੀ ਮੋਟਰ ਕਿੰਨੇ ਦੀ ਚੱਲ ਰਹੀ ਹੈ।
ਅਸੀਂ ਤਾਂ ਸਕੀਮਾਂ ਦੇ ਰਹੇ ਹਾਂ।
Dalla ਜੀ, ਗੱਲ ਜੇਕਰ ਕਰੀਏ ਆਪਾਂ ਅਕਾਲੀ ਦਲ ਦੀ ਤਾਂ ਸੁਖਬੀਰ ਸਿੰਘ ਬਾਦਲ ਨੇ, ਸ਼੍ਰੋਮਣੀ ਅਕਾਲੀ ਦਲ ਨੇ ਜੋ ਹੈ ਮੁੜ ਤੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਦਿੱਤੀ ਹੈ। ਸੋ ਹੁਣ ਚੋਣ ਜ਼ਾਬਤਾ ਵੀ ਲੱਗਣ ਵਾਲਾ ਹੈ, ਤਾਂ ਅਜਿਹੇ ਦੇ ਵਿੱਚ ਸੁਖਬੀਰ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਦੇਣਾ ਮੁੜ ਤੋਂ, ਕਿਸ ਤਰੀਕੇ ਨਾਲ ਵੇਖਦੇ ਹੋ ਅਕਾਲੀ ਦਲ ਦੀ ਇਸ ਰਣਨੀਤੀ ਨੂੰ ਔਰ ਕੀ ਕਹਿਣਾ ਚਾਹੋਗੇ ਇਸ ਤੇ?
ਦੇਖੋ, ਦਸ ਮਾਰਚ ਨੂੰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਬਰਸੀ ਸੀ। ਉਸ ਤੋਂ ਬਾਅਦ ਗਿਆਰਾਂ ਮਾਰਚ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੁੜ ਤੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਦਿੱਤੀ ਗਈ। ਕੱਲ ਮੈਂ ਤਸਵੀਰਾਂ ਵੀ ਵੇਖ ਰਿਹਾ ਸੀ, ਗਿੱਦੜਬਾਹਾ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਸੀ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਅਕਾਲੀ ਦਲ ਦਾ ਆਪਣਾ ਕਾਡਰ ਹੈ ਔਰ ਕਦੇ ਵੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਜਾਂ ਰੈਲੀਆਂ, ਉਹਨਾਂ ਦੇ ਵਿੱਚ ਹਮੇਸ਼ਾ ਵੱਡੀ ਭੀੜ ਨਜ਼ਰ ਆਉਂਦੀ ਹੈ। ਸੋ ਸੁਖਬੀਰ ਬਾਦਲ ਵੀ ਕਾਫੀ ਉਤਸ਼ਾਹਿਤ ਕੱਲ ਨਜ਼ਰ ਆਏ। ਹਮਲਾ ਸਿੱਧੇ ਤੌਰ ਤੇ ਭਗਵੰਤ ਮਾਨ ਤੇ। ਸੋ ਸੁਖਬੀਰ ਸਿੰਘ ਬਾਦਲ ਔਰ ਅਕਾਲੀ ਦਲ ਦੇ ਲੀਡਰ ਕਹਿੰਦੇ ਅਸੀਂ ਪੰਜਾਬ ਬਚਾਉਣਾ ਹੀ ਭਗਵੰਤ ਮਾਨ ਤੋਂ ਹੈ, aam aadmi ਪਾਰਟੀ ਤੋਂ ਹੈ, ਜਦਕਿ ਭਗਵੰਤ ਮਾਨ ਔਰ aam aadmi ਪਾਰਟੀ ਹਰ ਮੰਚ ਤੇ ਇਹ ਕਹਿੰਦੇ ਨੇ ਕਿ ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਕਰਜ਼ਈ ਕੀਤਾ ਪਿਛਲੀਆਂ ਸਰਕਾਰਾਂ ਨੇ, ਭਾਵੇਂ ਅਕਾਲੀ bjp ਭਾਵੇਂ ਕਾਂਗਰਸੀ, ਸੋ ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਕਰਜ਼ਈ ਕੀਤਾ, ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਵਿਕਸਿਤ ਨਹੀਂ ਕੀਤਾ, ਅਸਲ 'ਚ ਅਸੀਂ ਪੰਜਾਬ ਉਹਨਾਂ ਤੋਂ ਬਚਾਇਆ ਤੇ ਉਹਨਾਂ ਤੋਂ ਬਚਾ ਕੇ ਰੱਖਣਾ ਜ਼ਰੂਰੀ ਹੈ। ਇਸ ਤਰ੍ਹਾਂ ਦੀ ਸਿਆਸਤ ਪੰਜਾਬ 'ਚ ਅੱਗੇ ਵਧ ਰਹੀ ਹੈ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਤੁਸੀਂ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।